ਸ਼ਾ ਰੰਗੜ ਨੇ ਸ਼ਰਿਆਮ ਸਿੱਖ ਜਗਤ ਦੇ ਸਭ ਤੋਂ ਮੁਕੱਦਸ ਸਥਾਨ ਨਰਮੰਦਰ ਸਾਹਿਬ ਦੀ ਬਦ名ੀ ਕਰਦੇ ਹੋਏ ਵਾਰ-ਵਾਰ ਇਹ ਅਲਫਾਸ ਪ੍ਰਗਟ ਕੀਤੇ ਸਨ ਉਹ ਦੁਨੀਆ ਵਾਲਿਓ ਆ ਵੇਖੋ ਮਸਾ ਰੰਗੜ ਬੈਠਾ ਹੈ ਜਿੱਥੇ ਸਿੱਖ ਜਗਤ ਦਾ ਸਿਧਾਂਤ ਕਾਇਮ ਹੈ ਉੱਥੇ ਮਨਮਰਜ਼ੀਆਂ ਕਰ ਰਿਹਾ ਹਾ ਰੰਗ ਰਲੀਆਂ ਮਨਾ ਰਿਹਾ ਹਾ ਤੁਸੀਂ ਆਂਦੇ ਹੋ ਨਾ ਖਾਲਸਾ ਗੈਰ ਸਦਾਕ ਲੋਕਾਂ ਨੂੰ ਆਪਣੀ ਰੂਹੇ ਜ਼ਮੀਨ ਤੇ ਟਿਕਣ ਨਹੀਂ ਦਿੰਦਾ ਅੱਜ ਵੇਖੋ ਮਸੇ ਰੰਗਣ ਦੇ ਸਾਵੇਂ ਕਿਹੜਾ ਖਾਲਸਾ stdc ਗਿਆ ਹੈ ਮੌਤ ਗੱਜ ਵੱਜ ਕੇ ਐਲਾਨ ਕਰਿਆ ਕਰਦਾ ਸੀ ਤੇ ਸਿੰਘਾਂ ਨੇ ਜਦੋਂ ਸਿਰ ਵਢਿਆ ਨਾ ਮਸੇ ਰੰਗਣ ਦਾ ਨਿਜ ਦੇ ਤੱਕ ਕੇ ਦੁਨੀਆ ਨੂੰ ਜਲਵਾ ਵਿਖਾਉਂਦੇ ਹੋਏ ਪੈਂਡਾ ਕੀਤਾ ਸੀ ਜਿਹੜਾ ਸਾਡੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰੇਗਾ ਸਾਡੇ ਮੁਕੱਦਸ ਸਥਾਨ ਦਾ ਸਿਧਾਂਤ ਚੱਕਣਾ ਚੂਰ ਕਰੇਗਾ ਉਹ ਸਾਵਧਾਨ ਹੋ ਜਾਵੇ ਉਹਦੇ ਢੱਡ ਦੇ ਉਹਦਾ ਸਿਰ ਨਹੀਂ ਰਹੇਗਾ ਸਿਰ ਸਿੰਘਾਂ ਦੇ ਨੇਜਿਆਂ ਤੇ ਟੰਗੇ ਜਾਣਗੇ ਤੁਹਾਨੂੰ ਕੁਝ ਐਸੇ ਕਰਮ ਕਰਨੇ ਪੈਂਦੇ ਨੇ ਖੌਫ ਪੈਦਾ ਕਰਨ